ਹੋ ਲੱਕ ਨਾਲ ਬੰਨ ਕੇ ਮੈਂ ਜੱਟ ਨਿਕਲਾ ਨੀ ਚੱਲਣ ਕਹਾਣੀਆਂ, ਇੱਕ ਵਾਰ ਨਾਲ ਜੇ ਮੈਂ ਕੱਢ ਬੱਲੀਏ ਮੈਂ ਖੁਦ ਕਾਬਰਾਣੀਆਂ। ਹੋ ਜੱਟ ਸ਼ੁਰੂ ਤੋਂ ਹੀ ਆਉਂਦਾ ਬਿੱਲੋ, ਧੌਣਾਂ ਪੱਟਦਾ ਨਹੀਂ ਆਉਂਦਾ ਖਰੇ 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 ਬੰਦਿਆਂ 'ਚ ਨਾਮ ਕਮਲ ਦਾ ਨਹੀਂ ਆਉਂਦਾ ਖਰੇ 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 ਬੰਦਿਆਂ 'ਚ ਨਾਪ ਮਾਰਦਾ ਨਹੀਂ ਆਉਂਦਾ ਖਰੇ ਖਰੇ। ਹ ਤਿੱਖਾ ਤਿੱਖਾ ਨੱਕ ਤੇਰਾ ਨਖਰਾ ਪਿਸ਼ਾਰ ਦਾ, ਨੀ ਜੱਟ ਚੋਂ ਭੁਲੇਖਾ ਬਿੱਲੋ ਪੈਂਦਾ ਨੀ ਲਾਹੌਰ ਦਾ। ਕਰ ਆਸ਼ਕੀ ਖਵਾਇਆ ਨੀ ਉਹ ਮਾਸ ਪੱਟਦਾ ਨਹੀਂ ਆਉਂਦਾ ਖਰੇ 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 ਬੰਦਿਆਂ 'ਚ ਨਾਮ ਜੱਟ ਦਾ ਨਹੀਂ ਆਉਂਦਾ ਖਰੇ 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 ਬੰਦਿਆਂ 'ਚ ਨਾਮ ਕਮਲ ਦਾ ਨਹੀਂ ਆਉਂਦਾ ਖਰੇ ਖਰੇ। Thank you friends.
Thank you.
Love you truck ਭਰ ਕੇ ਬਾਈ।
Thank you.
ਜੀ ਆਇਆਂ ਨੂੰ, ਜੀ ਆਇਆਂ ਨੂੰ ਬਾਈ।
ਹੋ ਗਈ, ਹੋ ਗਈ।